ਰਿਪੁਦਮਨ ਸਿੰਘ ਰੂਪ ਦੇ ਨਾਵਲ ਤੀਲ੍ਹਾ ਦਾ ਅਗਲਾ ਕਾਂਡ ਤੇਰਾਂ। ਜਦੋਂ ਕਰਮਚਾਰੀਆਂ ਨੇ ਆਪਣੀਆਂ ਵਰਦੀਆਂ ਦਾ ਕੱਪੜਾ ਵੇਖਿਆ ਤਾਂ ਉਹ ਬੜੇ ਖੁਸ਼ ਤੇ ਹੈਰਾਨ ਹੋਏ, ਕਿਉਂਕਿ ਅਜਿਹਾ ਵਧੀਆ ਕੱਪੜਾ ਤਾਂ ਉਹਨਾਂ ਨੂੰ ਕਦੇ ਨਹੀਂ ਸੀ ਮਿਲਿਆ। ਇੱਕ ਸੁਪਰਿੰਟੈਂਡੈਂਟ ਅਤੇ ਹਰਜੋਤ ਕੌਰ ਜੂਨੀਅਰ ਸੈਕਟਰੀ ਦੀ ਦੇਖ-ਰੇਖ ਹੇਠ ਸਾਰਿਆਂ ਨੂੰ ਉਹਨਾਂ ਦੀ ਲੋੜ ਮੁਤਾਬਕ ਕੱਪੜਾ ਪਾੜ ਕੇ ਦਿੱਤਾ ਗਿਆ। ਵਰਦੀ ਸਿਲਾਈ ਦੇ ਵੱਖਰੇ ਪੈਸੇ ਦੇਣੇ ਸਨ। ਸਾਰਿਆਂ ਨੂੰ ਕਾਲੇ ਬੂਟ ਜਾਂ ਕਾਲੀ ਗੁਰਗਾਬੀ ਸਣੇ ਜਰਾਬਾਂ ਦੇ ਆਪਣੇ ਮੇਚ ਦੇ ਲੈਣ ਲਈ ਪੈਸੇ ਦਿੱਤੇ ਗਏ। ਸਾਰਿਆਂ ਦੇ ਨਾਂ, ਅਹੁਦਾ ਆਦਿ ਦੇ ਬੈਜ ਤਿਆਰ ਕਰਕੇ ਸਭ ਨੂੰ ਦਿੱਤੇ ਗਏ ਅਤੇ ਸਾਰਿਆਂ ਨੂੰ ਇਹ ਸਖਤ ਆਦੇਸ਼ ਦਿੱਤਾ ਗਿਆ ਕਿ ਸਭ ਨੇ ਆਪਣੇ ਖੱਬੇ ਪਾਸੇ ਬੈਜ ਲਾਉਣੇ ਹਨ ਤਾਂ ਕਿ ਵਕੀਲਾਂ ਨੂੰ ਪਤਾ ਲੱਗ ਸਕੇ ਕਿ ਇਹਦਾ ਨਾਂ ਕੀ ਹੈ ਅਤੇ ਇਹਦਾ ਅਹੁਦਾ ਕਿਹੜਾ ਹੈ। ਨਾਲੇ ਬਾਰ ਵਿੱਚ ਅਤੇ ਇੱਧਰ-ਉੱਧਰ ਫਿਰਦਿਆਂ ਦਾ ਪਤਾ ਲੱਗੇ ਕਿ ਇਹ ਹਾਈ ਕੋਰਟ ਬਾਰ ਐਸੋਸੀਏਸ਼ਨ ਦੇ ਕਰਮਚਾਰੀ ਹਨ। ਸਭ ਨੂੰ ਇਹ ਆਦੇਸ਼ ਵੀ ਦਿੱਤਾ ਗਿਆ ਕਿ ਇੱਕ ਮਿੱਥੀ ਤਰੀਕ ਤੱਕ ਸਾਰੇ ਆਪਣੀਆਂ ਵਰਦੀਆਂ ਸਵਾ ਲੈਣ ਅਤੇ ਲੇਟ ਹੋਣ ਦੀ ਬਹਾਨੇਬਾਜ਼ੀ ਨਹੀਂ ਸੁਣੀ ਜਾਵੇਗੀ। ਵਰਦੀਆਂ ਦੇ ਰੰਗਾਂ ਦਾ ਇੱਕ ਫਰਕ ਹੋਰ ਰੱਖਿਆ ਗਿਆ। ਦਫ਼ਤਰ ਦੇ ਕਰਮਚਾਰੀਆਂ ਦਾ ਰੰਗ ਹੋਰ ਅਤੇ ਫੀਲਡ ਦੇ ਕਰਮਚਾਰੀਆਂ ਦਾ ਰੰਗ ਹੋਰ ਸੀ ਕਿ ਅਗਲੇ ਨੂੰ ਕਰਮਚਾਰੀਆਂ ਦੇ ਕੰਮਾਂ ਦਾ ਫਰਕ ਪਤਾ ਲੱਗੇ। ਕਰਮਚਾਰੀਆਂ ਦੇ ਵਰਦੀ ਪਾਉਣ ਨਾਲ ਜਿਵੇਂ ਬਾਰ ਦੀ ਨਵੀਂ ਦਿੱਖ ਬਣ ਗਈ ਸੀ। ਲੱਗਦਾ ਸੀ ਜਿਵੇਂ ਬਾਰ ਇੱਕ ਅਨੁਸ਼ਾਸਨ ਵਿੱਚ ਕੰਮ ਕਰ ਰਹੀ ਹੈ। ਐਗਜ਼ੈਕਟਿਵ ਦੀ ਸਾਰੇ ਵਕੀਲਾਂ ਵਿੱਚ ਉਸਤਤ ਹੋ ਰਹੀ ਸੀ। ਨਰਦੇਵ ਸਿੰਘ ਦੇਵ ਇੱਕ ਦਿਨ ਟੀ ਗਰੁੱਪ ਵਿੱਚ ਬੈਠਾ ਸੀ। ਸਿਮਰਨਜੀਤ ਆਪਣੇ ਦਫ਼ਤਰ ਵਿੱਚ ਸੀ। ਲੰਚ ਤੋਂ ਪਹਿਲਾਂ ਦੇਵ ਆਮ ਤੌਰ ਤੇ ਟੀ ਗਰੁੱਪ ਵਿੱਚ ਹੀ ਹੁੰਦਾ ਸੀ। ਲੰਚ ਵੇਲੇ ਉਹ ਸਿਮਰਨਜੀਤ ਕੋਲ ਚਲਿਆ ਜਾਂਦਾ ਤਾਂ ਕਿ ਲੰਚ ਉਹ ਇਕੱਠਾ ਕਰ ਸਕਣ। ਲੰਚ ਮਗਰੋਂ ਫਿਰ ਉਹ ਦਫ਼ਤਰ ਵਿੱਚ ਹੀ ਰਹਿੰਦਾ ਸੀ। ਸਿਮਰਨਜੀਤ ਦੇ ਵਿਹਲਾ ਹੋਣ ਮਗਰੋਂ ਉਹ ਉਹਦੇ ਨਾਲ ਹੀ ਜਾਂਦਾ ਸੀ। ਕਈ ਵਾਰ ਤਾਂ ਉਹ ਪੰਜ ਛੇ ਵਜੇ ਹੀ ਘਰੇ ਚਲੇ ਜਾਂਦੇ ਸਨ ਅਤੇ ਕਈ ਵਾਰ ਰਾਤ ਦੇ ਦਸ ਗਿਆਰਾਂ ਵੀ ਵੱਜ ਜਾਂਦੇ ਸਨ। ਪਰ ਅੱਜ ਉਹ ਜਦੋਂ ਟੀ ਗਰੁੱਪ ਵਿੱਚ ਬੈਠਾ ਸੀ ਤਾਂ ਉਸ ਨੂੰ ਆਪਣੇ ਇੱਕ ਪੁਰਾਣੇ ਮਿੱਤਰ ਨਿਰਮਲ ਸਿੰਘ ਦਾ ਫੋਨ ਆਇਆ ਤੇ ਕਿਹਾ ਕਿ ਉਹਦੇ ਨਾਲ ਬਲਵਿੰਦਰ ਸਿੰਘ ਵੀ ਹੈ। ਉਹਨੇ ਦੇਵ ਨੂੰ ਪੁੱਛਿਆ, ਦੇਵ ਜੀ, ਤੁਸੀਂ ਸਾਨੂੰ ਕਿੱਥੇ ਮਿਲੋਗੇ? ਆਪਣਾ ਕਮਰਾ ਨੰਬਰ ਜਾਂ ਚੈਂਬਰ ਦਾ ਨਾਂ ਦੱਸਣਾ। ਨਰਦੇਵ ਸਿੰਘ ਨੂੰ ਆਪਣੇ ਦੋਸਤਾਂ ਦੇ ਆਉਣ ਦੀ ਬੜੀ ਖੁਸ਼ੀ ਹੋਈ। ਉਂਝ ਵੀ ਉਹ ਉਸ ਇਲਾਕੇ ਦੇ ਸਨ, ਉਸ ਨਾਲ ਅਧਿਆਪਕ ਜਥੇਬੰਦੀ ਵਿੱਚ ਵੀ ਕੰਮ ਕਰਦੇ ਸਨ। ਦੇਵ ਨੇ ਕਿਹਾ, ਨਿਰਮਲ ਜੀ, ਮੈਂ ਬਾਰ ਰੂਮ ਵਿੱਚ ਬੈਠਾ ਹਾਂ। ਅੰਦਰ ਵੜਦਿਆਂ ਤੁਹਾਨੂੰ ਇੱਕ ਮੁਲਾਜ਼ਮ ਰਿਸੈਪਸ਼ਨ ਕਾਊਂਟਰ ਉੱਤੇ ਬੈਠਾ ਮਿਲੇਗਾ। ਤੁਸੀਂ ਉਸ ਨੂੰ ਮੇਰੇ ਬਾਰੇ ਜਾਂ ਮੇਰੇ ਲੜਕੇ ਸਿਮਰਨਜੀਤ ਬਾਰੇ ਪੁੱਛ ਲੈਣਾ, ਉਹ ਤੁਹਾਨੂੰ ਸਭ ਕੁਝ ਦੱਸ ਦੇਵੇਗਾ। ਉਹ ਬਾਰ ਰੂਮ ਵਿੱਚ ਆਏ ਅਤੇ ਉਹਨਾਂ ਕਰਮਚਾਰੀਆਂ ਨੂੰ ਪੁੱਛਿਆ। ਕਰਮਚਾਰੀ ਨੇ ਸਾਹਮਣੇ ਕੰਧ ਵੱਲ ਇਸ਼ਾਰਾ ਕੀਤਾ ਤਾਂ ਸਾਹਮਣੇ ਦੇਵ ਹੱਥ ਵੀ ਹਿਲਾ ਰਿਹਾ ਸੀ। ਦੇਵ ਨੇ ਬੜੇ ਹੀ ਤਪਾਕ ਨਾਲ ਦੋਵਾਂ ਨੂੰ ਜੱਫੀ ਵਿੱਚ ਲਿਆ। ਟੀ ਗਰੁੱਪ ਵਿੱਚ ਬੈਠੇ ਇੱਕ ਦੋ ਵਕੀਲ ਉੱਠ ਕੇ ਇੱਧਰ ਉੱਧਰ ਹੋ ਗਏ ਤਾਂ ਕਿ ਦੇਵ ਅੰਕਲ ਆਪਣੇ ਕਲਾਇੰਟਾਂ ਨਾਲ ਗੱਲ ਕਰ ਸਕਣ। ਇਸ ਟੀ ਗਰੁੱਪ ਦੀ ਪਿਰਤ ਸੀ ਕਿ ਅਗਲੇ ਦੇ ਆਏ ਮਹਿਮਾਨਾਂ ਲਈ ਥਾਂ ਛੱਡਣ। ਦੇਵ ਨੇ ਪਹਿਲਾਂ ਦੋਵਾਂ ਨੂੰ ਪਾਣੀ ਪਿਲਾਇਆ ਤੇ ਫਿਰ ਉਹਨਾਂ ਲਈ ਕੱਪਾਂ ਵਿੱਚ ਚਾਹ ਬਣਾਉਣ ਲੱਗਾ। ਦੇਵ ਨੇ ਸੌ ਰੁਪਇਆ ਕੱਢ ਕੇ ਪੀਅਨ ਨੂੰ ਦਿੱਤਾ ਤੇ ਕਿਹਾ ਕਿ ਉਹ ਸੌ ਰੁਪਏ ਦੇ ਪਕੌੜੇ ਲੈ ਆਵੇ, ਗਰਮ-ਗਰਮ ਤਾਜ਼ੇ-ਤਾਜ਼ੇ। ਦੇਵ ਉਂਝ ਵੀ ਖੁੱਲ੍ਹਦਿਲਾ ਸੀ। ਉਹ ਉੱਥੇ ਬੈਠੇ ਸਾਰਿਆਂ ਲਈ ਖਾਣ ਵਾਲੀ ਚੀਜ਼ ਮੰਗਵਾਉਂਦਾ ਸੀ। ਕਈ ਵਾਰ ਖਾਂਦਿਆਂ ਦੇ ਕੋਈ ਹੋਰ ਵਕੀਲ ਵੀ ਆ ਜਾਂਦਾ। ਨਿਰਮਲ ਸਿੰਘ ਕਹਿਣ ਲੱਗਾ, ਯਾਰ ਦੇਵ, ਅਸੀਂ ਤਾਂ ਤੁਹਾਡੇ ਲੜਕੇ ਦੀ ਤਾਰੀਫ ਸੁਣ ਕੇ ਆਏ ਹਾਂ। ਕਹਿੰਦੇ ਉਹ ਸਰਵਿਸ ਮੈਟਰ ਦਾ ਬਹੁਤ ਚੰਗਾ ਵਕੀਲ ਹੈ। ਅਖਬਾਰਾਂ ਵਿੱਚ ਹਾਈ ਕੋਰਟ ਦੀਆਂ ਖਬਰਾਂ ਵਿੱਚ ਉਹਦਾ ਨਾਮ ਵੀ ਆਉਂਦਾ ਰਹਿੰਦਾ ਹੈ। ਅਸੀਂ ਇੱਕ ਕੇਸ ਉਹਦੇ ਨਾਲ ਡਿਸਕਸ ਕਰਨਾ ਹੈ। ਦੇਵ ਨੇ ਸਿਮਰਨਜੀਤ ਨੂੰ ਫੋਨ ਕੀਤਾ ਤੇ ਉਹਨੇ ਅੱਗੋਂ ਦੱਸਿਆ ਕਿ ਉਹ ਦਫ਼ਤਰ ਵਿੱਚ ਬੈਠਾ ਕਿਸੇ ਜ਼ਰੂਰੀ ਕੰਮ ਵਿੱਚ ਰੁੱਝਿਆ ਹੋਇਆ ਹੈ। ਉਸਨੇ ਕਿਹਾ ਕਿ ਉਹ ਦਫ਼ਤਰ ਹੀ ਆ ਜਾਣ। ਨਿਰਮਲ ਸਿੰਘ ਤੇ ਬਲਵਿੰਦਰ ਸਿੰਘ ਦੋਵੇਂ ਇਕੱਠੇ ਹੀ ਕਹਿਣ ਲੱਗੇ, ਦੇਵ ਜੀ, ਅੱਜ ਤਾਂ ਤੁਹਾਡੇ ਲੜਕੇ ਨੂੰ ਇੱਕ ਵਾਰ ਛੋਟੇ ਹੁੰਦੇ ਨੂੰ ਮੰਡੀ ਗੋਬਿੰਦਗੜ੍ਹ ਦੇਖਿਆ ਸੀ। ਉਹ ਬਹੁਤ ਕਮਜ਼ੋਰ ਸੀ, ਪਤਲਾ ਜਿਹਾ, ਜਮਾਂ ਹੀ ਤੀਲਾ ਜਿਹਾ। ਹੁਣ ਕਿਵੇਂ ਆ ਉਹ? ਉਹ ਨਹੀਂ, ਹੁਣ ਉਹ ਉਸ ਤਰ੍ਹਾਂ ਨਹੀਂ, ਹੁਣ ਤਾਂ ਉਹਦਾ ਸਰੀਰ ਭਰਿਆ ਹੋਇਆ ਹੈ। ਛੋਟੇ ਹੁੰਦੇ ਨੂੰ ਜਦੋਂ ਪੰਜ ਛੇ ਸਾਲ ਦਾ ਸੀ ਤਾਂ ਉਸ ਨੂੰ ਸਾਹ ਦੀ ਬਿਮਾਰੀ ਹੋ ਗਈ ਸੀ। ਅਸੀਂ ਪੀਜੀਆਈ ਦਿਖਾਇਆ। ਛੋਟੇ ਡਾਕਟਰ ਨੇ ਟੀਬੀ ਦੱਸ ਕੇ ਨੱਬੇ ਦਿਨਾਂ ਲਈ ਟੀਕੇ ਲਾਉਣ ਲਈ ਅਤੇ ਪਾਸ ਆ ਦੱਸ ਦਿੱਤੀ, ਪਰ ਉਸ ਨਾਲ ਹੋਰ ਬਿਮਾਰ ਹੋ ਗਿਆ, ਸਮਝੋ ਹੱਥਾਂ ਵਿੱਚ ਹੀ ਆ ਗਿਆ ਸੀ। ਫਿਰ ਪੀਜੀਆਈ ਦੇ ਵੱਡੇ ਡਾਕਟਰ ਨੇ ਟੈਸਟ ਕਰਵਾਏ। ਛੋਟੇ ਡਾਕਟਰਾਂ ਨੇ ਗਲਤ ਤੌਰ ਤੇ ਟੀਬੀ ਦੱਸ ਦਿੱਤੀ ਸੀ। ਬਸ ਸਮਝੋ ਸਰੀਰੋਂ ਹੀ ਕਮਜ਼ੋਰ ਸੀ। ਜਦੋਂ ਦੇ ਅਸੀਂ ਇੱਥੇ ਮੁਹਾਲੀ ਆਏ ਹਾਂ, ਇਹ ਇੱਕ ਦਿਨ ਵੀ ਪੀਜੀਆਈ ਨਹੀਂ ਗਿਆ, ਜਿਵੇਂ ਹਵਾ ਬਦਲੀ ਨਾਲ ਫਰਕ ਪੈ ਗਿਆ ਹੋਵੇ। ਹੁਣ ਦੇਵ ਨੇ ਸਿਮਰਨਜੀਤ ਨੂੰ ਫੋਨ ਕੀਤਾ ਕਿ ਉਹ ਦਫ਼ਤਰ ਵਿੱਚ ਆ ਰਹੇ ਹਨ। ਚਾਹ ਉਹਦੇ ਦੋਸਤਾਂ ਨੇ ਪੀ ਲਈ ਹੈ, ਉਹ ਲੰਚ ਆਪਣੇ ਨਾਲ ਹੀ ਕਰਨਗੇ, ਜੋ ਕੰਟੀਨ ਤੋਂ ਹੋਰ ਕੁਝ ਮੰਗਾ ਲਵਾਂਗੇ। ਜਦੋਂ ਦੇਵ ਆਪਣੇ ਦੋਸਤਾਂ ਨਾਲ ਦਫ਼ਤਰ ਅੰਦਰ ਦਾਖਲ ਹੋਇਆ ਤਾਂ ਸਿਮਰਨਜੀਤ ਆਪਣੀ ਕੁਰਸੀ ਛੱਡ ਕੇ ਖੜਾ ਹੋ ਗਿਆ ਤੇ ਦੋਸਤਾਂ ਦੇ ਪੈਰੀਂ ਹੱਥ ਲਾਏ। ਦੇਵ ਦੇ ਦੋਸਤ ਨਿਰਮਲ ਸਿੰਘ ਤੇ ਬਲਵਿੰਦਰ ਸਿੰਘ ਸਿਮਰਨਜੀਤ ਨੂੰ ਦੇਖ ਕੇ ਬੜੇ ਖੁਸ਼ ਹੋਏ। ਨਿਰਮਲ ਸਿੰਘ ਉੱਚੀ ਦੇਣੀ ਬੋਲਿਆ, ਸਿਮਰਨਜੀਤ ਬੇਟੇ, ਹੁਣ ਤਾਂ ਤੇਰੀ ਸਿਹਤ ਬਹੁਤ ਚੰਗੀ ਹੈ। ਛੋਟੇ ਹੁੰਦਿਆਂ ਤਾਂ ਤੂੰ ਜਮਾਂ ਹੀ ਕਮਜ਼ੋਰ ਜਿਹਾ ਸੀ, ਬਿਲਕੁਲ ਤੀਲੇ ਵਰਗਾ। ਹੁਣ ਤਾਂ ਲੱਗਦਾ ਨਹੀਂ ਬਈ ਇਹ ਸਿਮੀ ਹੈ, ਪਹਿਲਾਂ ਵਰਗਾ ਸਿਮੀ ਨਹੀਂ ਹੁਣ ਇਹ। ਹੁਣ ਉਹ ਸਾਰੇ ਹੱਸ ਰਹੇ ਸਨ। ਸਿਮਰਨਜੀਤ ਸੋਫੇ ਉੱਤੇ ਇੱਕ ਪਾਸੇ ਬੈਠ ਕੇ ਆਪਣੇ ਡੈਡੀ ਦੇ ਦੋਸਤਾਂ ਦਾ ਕੇਸ ਸਮਝਣ ਲੱਗਾ। ਹੁਣ ਉਹ ਦੋਵੇਂ ਸਿਮਰਨਜੀਤ ਅੱਗੇ ਇਸ ਤਰ੍ਹਾਂ ਬੈਠੇ ਸਨ ਜਿਵੇਂ ਕਿਸੇ ਵੱਡੇ ਵਕੀਲ ਅੱਗੇ ਬੈਠੇ ਆਪਣਾ ਕੇਸ ਡਿਸਕਸ ਕਰ ਰਹੇ ਹੋਣ। ਨਿਰਮਲ ਅਤੇ ਬਲਵਿੰਦਰ ਦਾ ਕੇਸ ਡਿਸਕਸ ਕਰਦਿਆਂ ਕਰਦਿਆਂ ਤਿੰਨ ਚਾਰ ਵਕੀਲ ਅਤੇ ਇੱਕ ਸੁਪਰਡੈਂਟ ਅੰਦਰ ਆ ਖੜੇ। ਉਹਨਾਂ ਨੇ ਸੈਕਟਰੀ ਤੋਂ ਕੰਮ ਕਰਵਾਉਣੇ ਸਨ। ਦਫ਼ਤਰ ਦੇ ਸੁਪਰਡੈਂਟ ਨੇ ਤਿੰਨ ਚਾਰ ਚੈੱਕਾਂ ਉੱਤੇ ਦਸਤਖਤ ਕਰਵਾਉਣੇ ਸਨ। ਨਿਰਮਲ ਸਿੰਘ ਹੋਰਾਂ ਨੂੰ ਵਿਹਲਾ ਕਰਕੇ ਹੁਣ ਸਿਮਰਨਜੀਤ ਵਕੀਲਾਂ ਨੂੰ ਬਿਠਾ ਕੇ ਕੰਮ ਪੁੱਛਣ ਲੱਗਾ। ਐਨੇ ਵਿੱਚ ਨਿਰਮਲ ਸਿੰਘ ਤੇ ਬਲਵਿੰਦਰ ਸਿੰਘ ਉੱਠ ਖੜੇ ਹੋਏ। ਚੰਗਾ ਦੇਵ ਜੀ, ਹੁਣ ਅਸੀਂ ਚੱਲਦੇ ਹਾਂ, ਕਿਸੇ ਦਿਨ ਫੋਨ ਕਰਕੇ ਫਿਰ ਆਵਾਂਗੇ। ਨਹੀਂ ਨਹੀਂ, ਮੈਂ ਚੱਲਦਾ ਤੁਹਾਡੇ ਨਾਲ ਛੱਡਣ। ਉਹ ਨਹੀਂ ਜੀ ਨਹੀਂ, ਬੈਠੋ ਤੁਸੀਂ, ਕਿਉਂ ਤਕਲੀਫ ਕਰਦੇ ਹੋ ਦੇਵ ਜੀ, ਤੁਹਾਡਾ ਅਸੀਂ ਪਹਿਲਾਂ ਹੀ ਬੜਾ ਸਮਾਂ ਲਿਆ ਹੈ। ਪਰ ਦੇਵ ਉਹਨਾਂ ਨਾਲ ਚੱਲਣ ਲੱਗਾ। ਸਿਮਰਨਜੀਤ ਨੇ ਪਹਿਲਾਂ ਉੱਠ ਕੇ ਉਹਨਾਂ ਅੱਗੇ ਝੁੱਕ ਕੇ ਸਤਿ ਸ੍ਰੀ ਅਕਾਲ ਬੁਲਾਈ। ਹੁਣ ਉਹ ਦਫ਼ਤਰ ਦੇ ਬਾਹਰ ਜਾਣ ਲੱਗੇ। ਉਹਨਾਂ ਨੂੰ ਦੇਖ ਕੇ ਸਾਰੇ ਪੀਅਨ ਹੱਥ ਜੋੜ ਕੇ ਖੜੇ ਹੋ ਗਏ। ਦੇਵ ਨੇ ਉਹਨਾਂ ਨੂੰ ਕਿਹਾ, ਯਾਰ ਮੈਂ ਤੁਹਾਨੂੰ ਕਈ ਵਾਰ ਕਿਹਾ ਕਿ ਮੇਰੇ ਆਉਣ ਜਾਣ ਵੇਲੇ ਉੱਠਿਆ ਨਾ ਕਰੋ, ਭਲਾ ਇਹ ਬੀਬੀ ਉੱਠਦੀ ਚੰਗੀ ਲੱਗਦੀ ਹੈ, ਮੇਰੀਆਂ ਪੋਤੀਆਂ ਵਰਗੀ ਹੈ। ਸਾਰੇ ਪੀਅਨ ਮੁਸਕੜੀਆਂ ਹੱਸ ਰਹੇ ਸਨ ਕਿ ਭਲਾ ਉਹ ਕਦ ਦੇਵ ਦੀ ਗੱਲ ਮੰਨਣ ਵਾਲੇ ਸਨ। ਤਿੰਨੇ ਗੇਟ ਨੰਬਰ ਇੱਕ ਵਿੱਚੋਂ ਬਾਹਰ ਆਏ। ਰਸਤੇ ਵਿੱਚ ਜਿਹੜੇ ਵਕੀਲ ਮਿਲਦੇ ਉਹ ਦੇਵ ਨੂੰ ਬੜੇ ਸਤਿਕਾਰ ਨਾਲ ਹੱਥ ਜੋੜ ਕੇ ਮਿਲਦੇ। ਬਲਵਿੰਦਰ ਕਹਿਣ ਲੱਗਾ, ਦੇਵ ਜੀ ਤੁਹਾਡਾ ਹਾਈ ਕੋਰਟ ਵਿੱਚ ਬਹੁਤ ਸਤਿਕਾਰ ਹੈ।
ਅਸੀਂ ਜਿਹਨੂੰ ਤੁਹਾਡਾ ਨਾਂ ਲੈ ਕੇ ਰਸਤਾ ਪੁੱਛਦੇ, ਅਗਲਾ ਅੱਗੋਂ ਕਹਿੰਦਾ, ਅੱਛਾ ਅੱਛਾ, ਸੈਕਟਰੀ ਸਿਮਰਨਜੀਤ ਦੇ ਫਾਦਰ। ਲੱਗਦਾ ਤੁਹਾਨੂੰ ਹਾਈ ਕੋਰਟ ਵਿੱਚ ਸਿਮਰਨਜੀਤ ਕਰਕੇ ਬਹੁਤ ਜਾਣਦੇ ਨੇ। ਚਾਹੇ ਕਿਸੇ ਵਕੀਲ ਨੂੰ ਪੁੱਛ ਲਓ, ਚਾਹੇ ਕਿਸੇ ਕਰਮਚਾਰੀ ਨੂੰ, ਪੀਅਨ ਨੂੰ, ਸਾਰੇ ਸਿਮਰਨਜੀਤ ਦੇ ਫਾਦਰ ਕਰਕੇ ਫਟ ਦੱਸ ਦਿੰਦੇ ਨੇ। ਦੇਵ ਖੁਸ਼ ਹੋ ਕੇ ਬੋਲਿਆ, ਤੁਸੀਂ ਠੀਕ ਕਹਿੰਦੇ ਹੋ, ਉਹਨਾਂ ਨੂੰ ਜੱਜਾਂ ਤੋਂ ਲੈ ਕੇ ਹਾਈ ਕੋਰਟ ਦਾ ਬੱਚਾ ਬੱਚਾ ਜਾਣਦਾ ਹੈ। ਵੋਟਾਂ ਵੇਲੇ ਵੀ ਕਿਸੇ ਨੂੰ ਸ਼ਰਾਬ ਨਹੀਂ ਪਿਲਾਈ। ਸਿਮਰਨਜੀਤ ਬਿਨਾਂ ਪੈਸਾ ਖਰਚਿਆਂ ਸੈਕਟਰੀ ਦੀ ਚੋਣ ਜਿੱਤਿਆ ਹੈ। ਨਹੀਂ, ਪ੍ਰਧਾਨ ਸੈਕਟਰੀ ਦੀ ਚੋਣ ਲਈ ਸੱਤਰ ਅੱਸੀ ਲੱਖ ਰੁਪਇਆ ਖਰਚਾ ਜਾਂਦਾ ਹੈ। ਦੀਵਾਲੀ ਤੋਂ ਪ੍ਰਧਾਨ ਸੈਕਟਰੀ ਦੀ ਚੋਣ ਲੜਨ ਵਾਲੇ ਵਕੀਲ ਹੋਟਲ ਬੁੱਕ ਕਰਵਾ ਦਿੰਦੇ ਹਨ, ਜਿੱਥੇ ਵਕੀਲਾਂ ਨੂੰ ਦਿਨ ਰਾਤ ਖੁੱਲ੍ਹੀ ਸ਼ਰਾਬ ਚੱਲਦੀ ਹੈ। ਹਾਂ, ਜਿੱਤਣ ਮਗਰੋਂ ਸਿਮਰਨਜੀਤ ਨੇ ਪਾਰਟੀ ਜ਼ਰੂਰ ਕੀਤੀ, ਇਹ ਇੱਥੋਂ ਦੀ ਪਿਰਤ ਹੈ ਪਾਰਟੀ ਕਰਨਾ। ਨਿਰਮਲ ਸਿੰਘ ਬੋਲਿਆ, ਦੇਵ ਜੀ, ਆਖਰ ਬੱਚਾ ਤਾਂ ਤੁਹਾਡਾ ਹੀ ਹੈ, ਤੁਸੀਂ ਕਿਵੇਂ ਇਮਾਨਦਾਰੀ ਤੇ ਸਾਫ਼ ਸੁਥਰੀ ਜ਼ਿੰਦਗੀ ਜਿਉਈ ਹੈ, ਲੱਠ ਮਾਰ ਵੀ ਪੂਰੇ ਰਹੇ ਹੋ। ਤੁਸੀਂ ਤਾਂ ਅਧਿਆਪਕਾਂ ਦੇ ਖਜ਼ਾਨਾ ਅਫਸਰ ਨੂੰ ਦਿੱਤੇ ਪੈਸੇ ਵਾਪਸ ਕਰਵਾ ਦਿੰਦੇ ਸੀ। ਬਲਵਿੰਦਰ ਕਹਿਣ ਲੱਗਾ, ਦੇਵ ਜੀ, ਜਦੋਂ ਤੁਸੀਂ ਡੀਓ ਦਫ਼ਤਰ ਦੇ ਕਲਰਕਾਂ ਨਾਲ ਬੜੈਲ ਜੇਲ੍ਹ ਵਿੱਚ ਗ੍ਰਿਫਤਾਰ ਹੋਏ ਸੀ, ਜੇਲ੍ਹ ਸੁਪਰਡੈਂਟ ਵੱਲੋਂ ਕਲਰਕਾਂ ਨੂੰ ਗਾਲਾਂ ਕੱਢਣ ਤੋਂ ਤੁਸੀਂ ਵਰਜਿਆ ਸੀ। ਸਾਰੇ ਪੰਜਾਬ ਵਿੱਚ ਇਹ ਗੱਲ ਧੁੰਮੀ ਹੋਈ ਹੈ। ਹੁਣ ਜਿਵੇਂ ਦੋਵੇਂ ਹੀ ਇਕੱਠੇ ਬੋਲਣ ਲੱਗੇ। ਦੇਵ ਜੀ, ਇਮਾਨਦਾਰੀ ਅਤੇ ਖਾੜਕੂਪਣਾ ਤੁਹਾਡੇ ਤਾਂ ਡੀਐਨਏ ਵਿੱਚ ਹੈ। ਤੁਹਾਡੇ ਵੱਡੇ ਭਰਾ ਲੇਖਕ ਹਰਪ੍ਰੀਤ ਸਿੰਘ ਪ੍ਰੀਤ ਦੀ ਖੜੀ ਉਂਗਲੀ ਫੜੀ ਪ੍ਰਸਿੱਧ ਹੈ। ਤੁਹਾਡਾ ਤਾਂ ਸਾਰਾ ਟੱਬਰ ਹੀ ਨੱਕ ਹੈ। ਦੇਵ ਨੇ ਕਿਹਾ, ਮਿੱਤਰਾ, ਤੁਹਾਡੀ ਮਿਹਰਬਾਨੀ ਹੈ, ਇਮਾਨਦਾਰ ਤਾਂ ਹੋਣਾ ਹੀ ਚਾਹੀਦਾ ਹੈ। ਇਹ ਕਿਸੇ ਉੱਤੇ ਅਹਿਸਾਨ ਨਹੀਂ, ਇਮਾਨਦਾਰ ਰਹੋਗੇ ਜ਼ਿੰਦਗੀ ਚੰਗੀ ਲੰਘ ਜਾਊਗੀ। ਬੱਸ ਸਟੈਂਡ ਜਾਣ ਲਈ ਸੀਟੀਯੂ ਦੀ ਬੱਸ ਖੜ੍ਹੀ ਦੇਖ ਕੇ ਉਹ ਕਾਹਲੀ ਕਾਹਲੀ ਜਾਣ ਵੇਲੇ ਕਹਿਣ ਲੱਗੇ, ਚੰਗਾ ਦੇਵ ਜੀ, ਅਸੀਂ ਫੋਨ ਕਰਕੇ ਆਵਾਂਗੇ, ਅਸੀਂ ਹੋਰ ਵੀ ਬੰਦੇ ਭੇਜਾਂਗੇ ਤੁਹਾਡੇ ਕੋਲ। ਚਲਦੀ ਬੱਸ ਵਿੱਚੋਂ ਹੱਥ ਹਿਲਾ ਕੇ ਉਹ ਅਲਵਿਦਾ ਕਹਿ ਰਹੇ ਸਨ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।